ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਜਵਾੜਾ 'ਚ ਜਿਹੜੀ ਘਟਨਾ ਵਾਪਰੀ ਹੈ ਨਾ, ਸੱਚੀ ਯਾਰ ਉਹਨੇ ਝੰਜੋੜ ਕੇ ਰੱਖ ਦਿੱਤਾ ਤੇ ਬੋਲਣ ਲਈ ਮਜਬੂਰ ਕਰ ਦਿੱਤਾ। ਇੱਕ ਪੰਜ ਸਾਲ ਦੇ ਬੱਚੇ ਨੂੰ ਕਿੰਨੀ ਬੇਰਹਿਮੀ ਦੇ ਨਾਲ, ਕਿੰਨੀ ਦਰਿੰਦਗੀ ਦੇ ਨਾਲ ਮਾਰਿਆ ਉਸ ਜ਼ਾਲਮ ਨੇ ਯਾਰ। ਉਹ ਬੰਦਾ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗਾ। ਉਹ ਹੈਵਾਨ ਆ, ਉਹ ਸ਼ੈਤਾਨ ਆ। ਤੇ ਇਹੋ ਜਿਹੇ ਹੈਵਾਨਾਂ ਨੂੰ, ਇਹੋ ਜਿਹੇ ਸ਼ੈਤਾਨਾਂ ਨੂੰ ਠੱਲ ਪੈਣੀ ਚਾਹੀਦੀ ਆ, ਤਾਂ ਕਿ ਕਿਸੇ ਹੋਰ ਦਾ ਮਾਸੂਮ ਬੱਚਾ ਇਸ ਤਰ੍ਹਾਂ ਦੀ ਘਟਨਾ ਦਾ ਸ਼ਿਕਾਰ ਨਾ ਹੋਵੇ। ਯਾਰ ਪੰਜ ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ, ਕਿੰਨੇ ਮਾਸੂਮ ਹੁੰਦੇ ਆ ਬੱਚੇ, ਕੋਰੇ ਕਾਗਜ਼ ਹੁੰਦੇ ਆ। ਖੌਰੇ ਕੀ ਉਹਨੂੰ ਲਾਲਚ ਦਿੱਤਾ, ਆਪਦੀ ਸਕੂਟਰੀ ਤੇ ਬਹਾ ਕੇ ਲੈ ਗਿਆ। ਘਰੋਂ ਤਾਂ ਗੁਰਦੁਆਰੇ ਗਿਆ ਸੀ ਆਪਦੀ ਭੈਣ ਦੇ ਨਾਲ, ਪਰ ਉਹ ਹੈਵਾਨ ਉਸ ਬੱਚੇ ਨੂੰ ਕੋਈ ਲਾਲਚ ਦੇ ਕੇ ਆਪਦੀ ਸਕੂਟਰੀ ਤੇ ਬਹਾ ਕੇ ਕਿਸੇ ਸੁੰਨਸਾਨ ਜਗ੍ਹਾ ਤੇ ਲੈ ਗਿਆ ਤੇ ਜੋ ਕੁਝ ਉਹਦੇ ਨਾਲ ਵਾਪਰਿਆ ਉਹ ਆਪਾਂ ਨੇ ਸਾਰਾ ਕੁਝ ਮੀਡੀਆ ਰਾਹੀਂ ਖਬਰਾਂ ਦੇ ਉੱਪਰ ਵੇਖ ਲਿਆ। ਪਰ ਜਿਹੜੀਆਂ ਉਹਦੀਆਂ ਫੋਟੋਆਂ ਵੇਖੀਆਂ ਨਾ ਕੱਲ੍ਹ, ਸੱਚੀ ਯਾਰ ਦਿਲ ਦਹਿਲਾਉਣ ਵਾਲੀਆਂ ਨੇ। ਯਾਰ ਇੱਕ ਇਨਸਾਨ ਇਹੋ ਜਿਹਾ ਕੰਮ ਕਰ ਕਿਵੇਂ ਸਕਦਾ ਯਾਰ, ਇੱਕ ਮਾਸੂਮ ਬੱਚੇ ਦੇ ਨਾਲ। ਮੈਂ ਕਦੇ ਇਸ ਵਿਸ਼ੇ ਤੇ ਨਹੀਂ ਬੋਲਿਆ, ਪਹਿਲਾਂ ਵੀ ਚੱਲਦੇ ਰਹਿੰਦੇ ਆ ਪੰਜਾਬ ਦੇ ਵਿੱਚ ਵਿਸ਼ੇ ਵੀ ਜਿਹੜੇ ਪ੍ਰਵਾਸੀ ਆ, ਭਈਏ ਆ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਸੋ ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ, ਪਰ ਮੈਂ ਇਹ ਜ਼ਰੂਰ ਕਹਿਣਾ ਵੀ ਜਿੰਨੇ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਆ ਨਾ, ਇਹਨਾਂ ਪਿੰਡਾਂ ਦੇ ਵਿੱਚ ਆ, ਸ਼ਹਿਰਾਂ ਦੇ ਵਿੱਚ ਆ, ਉਹਨਾਂ ਦੀ ਸ਼ਨਾਖਤ ਜ਼ਰੂਰ ਹੋਣੀ ਚਾਹੀਦੀ ਹੈ। ਘੱਟੋ ਘੱਟ ਆਪਾਂ ਨੂੰ ਇਹ ਤਾਂ ਪਤਾ ਹੋਵੇ ਵੀ ਬੰਦਾ ਕਿੱਥੋਂ ਦਾ ਰਹਿਣ ਵਾਲਾ, ਇਹਦੀ ਬੈਕਗ੍ਰਾਉਂਡ ਕੀ ਹੈ, ਕਿਸ ਤਰ੍ਹਾਂ ਦਾ ਬੰਦਾ ਇਹ। ਤੇ ਜਿਹੜਾ ਜੀ ਕਰਦਾ ਆ ਕੇ ਇੱਥੇ ਰਹਿਣ ਲੱਗ ਜਾਂਦਾ ਯਾਰ, ਤੇ ਫਿਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਦੁੱਖ ਹੁੰਦਾ ਇਹ ਗੱਲਾਂ ਦਾ ਯਾਰ। ਹੁਣ ਬਹੁਤ ਵਿਦਵਾਨ ਇਹ ਗੱਲ ਕਹਿ ਦਿੰਦੇ ਆ ਕਿ ਸਾਡੇ ਬੱਚੇ ਵੀ ਤਾਂ ਬਾਹਰ ਜਾਂਦੇ ਆ ਕੰਮ ਕਰਨ। ਮੈਂ ਮੰਨਦਾ ਵੀ ਸਾਡੇ ਬੱਚੇ ਆ ਜਿਹੜੇ ਸਾਡੇ ਨੌਜਵਾਨ ਆ ਪੰਜਾਬ ਦੇ, ਉਹ ਪੰਜਾਬ ਤੋਂ ਬਾਹਰ ਕੰਮ ਕਰਨ ਜਾਂਦੇ ਆ, ਬਾਹਰਲੇ ਵਿਦੇਸ਼ਾਂ 'ਚ ਜਾਂਦੇ ਆ, ਪਰ ਉਹਨਾਂ ਦਾ ਸਾਰਾ ਰਿਕਾਰਡ ਚੈੱਕ ਕੀਤਾ ਜਾਂਦਾ, ਜਨਮ ਪੱਤਰੀ ਤੋਂ ਲੈ ਕੇ ਪੂਰੇ ਕਾਗਜ਼ ਚੈੱਕ ਕੀਤੇ ਜਾਂਦੇ ਆ, ਪੈਸਾ ਲਾਇਆ ਜਾਂਦਾ ਤੇ ਇੱਥੋਂ ਤੱਕ ਕਿ ਜੇ ਪੁਲਿਸ ਦੇ ਰਾਹੀਂ ਸਭ ਕੁਝ ਪਤਾ ਕੀਤਾ ਜਾਂਦਾ ਵੀ ਇਸ ਬੰਦੇ ਦੀ ਬੈਕਗ੍ਰਾਉਂਡ ਕਿਵੇਂ ਆ, ਇਹ ਕੋਈ ਕ੍ਰਿਮੀਨਲ ਤਾਂ ਨਹੀਂ ਹੈਗਾ, ਕੋਈ ਕਾਤਲ ਤਾਂ ਨਹੀਂ ਹੈਗਾ, ਫਿਰ ਜਾ ਕੇ ਕਿਤੇ ਉਹ ਬਾਹਰ ਜਾ ਕੇ ਕੰਮਕਾਰ ਕਰਦੇ ਨੇ। ਪਰ ਇਹ ਕੀ ਕਰਦੇ ਨੇ ਯਾਰ, ਟ੍ਰੇਨ ਚੜ੍ਹ ਕੇ ਚੜ੍ਹਿਆ ਹੁੰਦੇ ਨੇ। ਇਹ ਕੋਈ ਕਾਨੂੰਨ ਤਾਂ ਹੈ ਨਹੀਂ ਵੀ ਜਿਹੜਾ ਜੀ ਆਵੇ ਇੱਥੇ ਪੰਜਾਬ 'ਚ ਆ ਕੇ ਗੰਦ ਪਾਵੇ ਯਾਰ।
ਇਹ ਨਾਅਰੇ ਦੇਣ ਨਾਲ ਕੁਛ ਨਹੀਂ ਬਣਨਾ ਬਾਈ। ਆਪਾਂ ਨੂੰ ਇਸ ਤਰ੍ਹਾਂ ਦੀਆਂ ਸਖਤ ਕਾਰਵਾਈਆਂ ਕਰਨੀਆਂ ਪੈਣਗੀਆਂ ਆਪਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਵੀ ਜੋ ਵੀ ਬਾਹਰੋਂ ਆ ਕੇ ਇੱਥੇ ਰਹਿੰਦਾ, ਕੋਈ ਵੀ ਆ ਉਹ ਚਾਹੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਪ੍ਰਵਾਸੀ ਮਾੜੇ ਆ, ਵਧੀਆ ਵੀ ਨੇ ਵਿੱਚ, ਪਰ ਜਿਹੜੇ ਮਾੜੇ ਆ ਸਾਨੂੰ ਜੇ ਸ਼ਨਾਖਤ ਕਰਾਂਗੇ ਫੇਰ ਹੀ ਪਤਾ ਲੱਗੂਗਾ ਵੀ ਕਿਹੜੇ ਮਾੜੇ ਨੇ। ਇਹਨਾਂ ਦਾ ਬਾਈਕਾਟ ਕਰਨਾ ਬਣਦਾ ਸਾਡਾ, ਉਹਨਾਂ ਦੀ ਸ਼ਨਾਖਤ ਕਰਨੀ ਬਣਦੀ ਆ। ਪਰ ਜਿਹੜੇ ਵਿਦਵਾਨ ਇਹਨਾਂ ਦਾ ਸਾਥ ਦਿੰਦੇ ਨੇ ਨਾ, ਤੁਸੀਂ ਵੇਖਿਆ ਹੋਣਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਕਿਸੇ ਨੇ ਵੀ ਕੋਈ ਬਿਆਨ ਨਹੀਂ ਦਿੱਤਾ ਵੀ ਇਸ ਮਾਸੂਮ ਬੱਚੇ ਦੇ ਨਾਲ ਬਹੁਤ ਮਾੜਾ ਹੋਇਆ ਯਾਰ। ਉਹਦੀ ਭੈਣ ਵੇਖੀ ਆ ਤੁਸੀਂ ਕਿਵੇਂ ਕੁਰਲਾਉਂਦੀ ਫਿਰਦੀ ਹੈ ਵਿਚਾਰੀ, ਕਹਿੰਦੀ ਇੱਕ ਵਾਰ ਉਹ ਕਾਤਲ ਨੂੰ ਮੇਰੇ ਸਾਹਮਣੇ ਲਿਆਓ, ਮੈਂ ਉਹਨੂੰ ਇੰਨੇ ਹੀ ਪੁੱਛ ਲਾਂ ਵੀ ਮੇਰੇ ਭਰਾ ਦਾ ਕਸੂਰ ਕੀ ਸੀ, ਇਹਨੂੰ ਮਾਰਿਆ ਕਿਉਂ ਆ। ਤੇ ਇਹ ਸਾਰਾ ਪੰਜਾਬ ਪੂਰੀ ਲੁਕਾਈ ਪੁੱਛ ਰਹੀ ਹੈ ਯਾਰ, ਇੱਕ ਮਾਸੂਮ ਬੱਚੇ ਦਾ, ਪੰਜ ਸਾਲ ਦਾ ਬੱਚਾ ਜਿਹੜਾ, ਉਹਦਾ ਕਸੂਰ ਕੀ ਹੋ ਸਕਦਾ? ਕਿੰਨੀ ਦਰਿੰਦਗੀ ਦੇ ਨਾਲ ਮਾਰਿਆ। ਉਹ ਜਿਹੜੀਆਂ ਫੋਟੋਆਂ ਮੈਥੋਂ ਨਹੀਂ ਵੇਖੀਆਂ ਗਈਆਂ ਯਾਰ, ਕੱਲ੍ਹ ਵੇਖੀਆਂ ਮੈਂ ਉਹ। ਜੇ ਤੁਸੀਂ ਵੀ ਵੇਖ ਲਓਗੇ ਨਾ ਤਾਂ ਰੂਹ ਕੰਬ ਜੂਗੀ ਵੀ ਯਾਰ ਕੋਈ ਬੰਦਾ ਇਸ ਤਰ੍ਹਾਂ ਵੀ ਕਰ ਸਕਦਾ ਯਾਰ, ਬਹੁਤ ਮਾੜਾ ਹੋਇਆ ਯਾਰ। ਤੇ ਜੇ ਆਪਾਂ ਸਾਰੇ ਚਾਹੁੰਦੇ ਵੀ ਸਾਡੇ ਬੱਚੇ ਸੁਰੱਖਿਅਤ ਰਹਿਣ, ਸਭ ਦੇ ਬੱਚੇ ਸੁਰੱਖਿਅਤ ਰਹਿਣ, ਤਾਂ ਪੰਜਾਬ ਦੇ ਵਿੱਚ ਸਾਨੂੰ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਕੋਈ ਵੀ ਬੰਦਾ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਜਦੋਂ ਐਂਟਰ ਹੁੰਦਾ ਤਾਂ ਉਹਦੀ ਸ਼ਨਾਖਤ ਹੋਣੀ ਚਾਹੀਦੀ ਹੈ, ਉਹਦੀ ਬੈਕਗ੍ਰਾਉਂਡ ਚੈੱਕ ਕਰਨੀ ਚਾਹੀਦੀ ਹੈ ਵੀ ਕਿਤੇ ਉਹ ਕ੍ਰਿਮੀਨਲ ਤਾਂ ਨਹੀਂ ਹੈਗਾ, ਕੋਈ ਕਤਲ ਤਾਂ ਨਹੀਂ ਕਰਕੇ ਆਇਆ, ਕੋਈ ਜੇਲ੍ਹਾਂ ਤਾਂ ਨਹੀਂ ਪਿੱਛੇ ਕੱਟ ਕੇ ਆਇਆ। ਪਰ ਇੱਥੇ ਯਾਰ ਕੋਈ ਕਾਨੂੰਨ ਹੀ ਨਹੀਂ ਹੈਗਾ। ਆਹ ਲੀਡਰ ਵੋਟਾਂ ਦੇ ਮਾਰੇ ਉਹਨਾਂ ਦੇ ਚੱਕ ਕੇ ਆਧਾਰ ਕਾਰਡ ਬਣਾਉਂਦੇ ਆ, ਵੋਟਾਂ ਬਣਾ ਦਿੰਦੇ ਆ, ਐਮ ਸੀ ਸਾਰੇ ਸਾਰੇ ਵੋਟਾਂ ਦੇ ਮਾਰੇ ਯਾਰ ਉਹਨਾਂ ਦਾ ਸਭ ਕੁਝ ਬਣਾ ਕੇ ਦੇ ਦਿੰਦੇ ਆ, ਤੇ ਨਤੀਜੇ ਫਿਰ ਕੀ ਨਿਕਲਦੇ ਆ, ਇਹ ਹੁਣ ਆਪਣੇ ਸਾਹਮਣੇ ਆ। ਇਹ ਸਾਨੂੰ ਸਾਰੇ ਪੰਜਾਬੀਆਂ ਨੂੰ ਸੋਚਣਾ ਪਊਗਾ। ਮੈਂ ਤਾਂ ਇੱਥੋਂ ਤੱਕ ਕਹੂੰਗਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਮਤੇ ਪਾਉਣੇ ਚਾਹੀਦੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਵੀ ਕੋਈ ਵੀ ਰਹਿੰਦਾ, ਚਾਹੇ ਬਾਹਰੋਂ ਆ ਕੇ ਕੋਈ ਪ੍ਰਵਾਸੀ ਆ, ਕੁਛ ਵੀ ਆ, ਮੈਂ ਮੈਂ ਨਹੀਂ ਕਹਿੰਦਾ ਵੀ ਇਕੱਲੇ ਭਈਏ ਆ, ਨਹੀਂ, ਕੋਈ ਵੀ ਬੰਦਾ ਬਾਹਰੋਂ ਆ ਕੇ ਰਹਿੰਦਾ ਉਹਦੀ ਸ਼ਨਾਖਤ ਜ਼ਰੂਰ ਹੋਣੀ ਚਾਹੀਦੀ ਆ, ਉਹਦੀ ਬੈਕਗ੍ਰਾਉਂਡ ਪਤਾ ਕਰਨੀ ਚਾਹੀਦੀ ਆ। ਇੱਕ ਕੱਲ੍ਹ ਵੀਰ ਦੀ ਇੱਕ ਦੀ ਕਿਸੇ ਦੀ ਵੀਡੀਓ ਪਾਈ ਵੀ ਸੀ, ਉਹ ਪ੍ਰਵਾਸੀ ਕਿਸੇ ਦੇ ਘਰ ਰਹਿ ਰਿਹਾ ਸੀ ਤੇ ਮੋਟਰਸਾਈਕਲ ਲਈ ਫਿਰਦਾ ਸੀ ਪੰਜਾਬ ਦਾ ਨੰਬਰ। ਉਹਨੂੰ ਜਦੋਂ ਪੁੱਛਿਆ ਵੀ ਤੂੰ ਮੋਟਰਸਾਈਕਲ ਕਿੱਥੋਂ ਲਿਆ, ਜਦੋਂ ਉਹਦੀ ਕਾਪੀ ਚੈੱਕ ਕੀਤੀ ਤਾਂ ਮੋਟਰਸਾਈਕਲ ਉਹ ਪ੍ਰਵਾਸੀ ਲਈ ਫਿਰਦਾ ਤੇ ਜਿਹੜੀ ਉਹਦੀ ਕਾਪੀ ਸੀ ਉਹ ਜਿਹਦੇ ਘਰ ਰਹਿ ਰਿਹਾ ਸੀ ਮਕਾਨ ਮਾਲਕ ਦੇ, ਉੱਥੋਂ ਰਹਿ ਕੇ ਉਹ ਚਲਿਆ ਗਿਆ ਸੀ, ਉਹਦੇ ਨਾਂ ਤੇ ਕਾਪੀ ਬਣਾਈ ਫਿਰਦਾ। ਹੁਣ ਕੱਲ੍ਹ ਨੂੰ ਜੇ ਉਹ ਕਿਸੇ ਬੰਦੇ ਨੂੰ ਮਾਰ ਕੇ ਭਾਜੂ ਜਾਂ ਕੁਛ ਕਰਕੇ ਭਾਜੂ ਤਾਂ ਫਸੂਗਾ ਤਾਂ ਮਾਲਕ ਹੀ ਜਿਹਦੇ ਨਾਂ ਤੇ ਕਾਪੀ ਬਣੀ ਹੋਈ ਹੈ, ਜਿਹਦਾ ਐਡਰੈਸ ਦਿੱਤਾ ਹੋਇਆ।
ਸੋ ਕੁਝ ਕੁ ਪੈਸਿਆਂ ਦੇ ਲਾਲਚ ਪਿੱਛੇ, ਕਿਰਾਏ ਤੇ ਕਮਰੇ ਦੇਣ ਦੇ ਮਾਰੇ ਤੁਸੀਂ ਆਪਦੇ ਲਾਲਚ ਪਿੱਛੇ ਬਹੁਤ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹੋ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਚਣਾ ਤਾਂ ਸਾਨੂੰ ਇਹ ਆਪਦੇ ਤੌਰ ਤੇ ਪਿੰਡਾਂ ਦੇ ਵਿੱਚ ਮੁਹਿੰਮਾਂ ਚਲਾਉਣੀਆਂ ਪੈਣਗੀਆਂ, ਸ਼ਹਿਰਾਂ ਦੇ ਵਿੱਚ ਮੁਹਿੰਮਾਂ ਚਲਾਉਣੀਆਂ ਪੈਣਗੀਆਂ, ਇਹ ਸ਼ਨਾਖਤਾਂ ਕਰਨੀਆਂ ਪੈਣਗੀਆਂ, ਫਿਰ ਸਾਡੇ ਬੱਚੇ ਸੁਰੱਖਿਅਤ ਰਹਿ ਸਕਣਗੇ, ਫਿਰ ਇਹੋ ਜਿਹੀਆਂ ਘਟਨਾਵਾਂ ਤੋਂ ਆਪਾਂ ਬਚ ਸਕਦੇ ਹਾਂ। ਅਬ ਹੜ੍ਹ ਆ ਗਏ, ਕਿੱਡਾ ਵੱਡਾ ਸੀਗਾ ਹੜ੍ਹ, ਕਿੱਡੀ ਆਫਤ ਸੀ, ਪਰ ਪੰਜਾਬੀਆਂ ਨੇ ਰਲ ਮਿਲ ਕੇ ਉਸ ਆਫਤ ਦਾ ਸਾਹਮਣਾ ਕਰ ਲਿਆ। ਕਿਸੇ ਨੂੰ ਉੱਥੇ ਭੁੱਖਾ ਨਹੀਂ ਮਰਨ ਦਿੱਤਾ, ਸਾਰਾ ਉੱਥੇ ਹੱਲ ਕਰ ਦਿੱਤਾ। ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਵੀ ਠੱਲ ਪਾ ਲਾਂਗੇ ਆਪਾਂ। ਪਰ ਜਿਹੜੇ ਆ ਦਰਿੰਦੇ ਫਿਰਦੇ ਆ ਨਾ, ਘੁੰਮ ਰਹੇ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਠੱਲ ਐ ਨਹੀਂ ਪੈਣੀ। ਜੇ ਇਹਨਾਂ ਨੂੰ ਠੱਲ ਪਾਉਣੀ ਹੈ ਤਾਂ ਆਪਾਂ ਨੂੰ ਸੋਚਣਾ ਪਊਗਾ, ਇਕੱਲੇ ਨਾਅਰੇ ਦੇ ਕੇ ਨਹੀਂ ਕੁਝ ਬਣਨਾ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਜਿਹੜੇ ਮਾੜੇ ਬੰਦੇ ਆ ਨਾ, ਉਹਨਾਂ ਦੀ ਸ਼ਨਾਖਤ ਜ਼ਰੂਰ ਕੀਤੀ ਜਾਵੇ ਤੇ ਉਹਨਾਂ ਨੂੰ ਪੰਜਾਬ ਚੋਂ ਬਾਹਰ ਕਰਨਾ ਵੀ ਚਾਹੀਦਾ। ਤੇ ਜਿਹੜੇ ਦਰਿੰਦੇ ਨੇ ਇਹ ਹਰਕਤ ਕੀਤੀ ਆ, ਇਹੋ ਜਿਹੇ ਬੰਦੇ ਨੂੰ ਨਾ ਚੌਂਕ ਦੇ ਵਿੱਚ ਖੜਾ ਕੇ ਫਾਂਸੀ ਦੇਣੀ ਚਾਹੀਦੀ ਆ, ਫੇਰ ਕਿਤੇ ਇਹੋ ਜਿਹੀਆਂ ਘਟਨਾਵਾਂ ਰੁਕਣਗੀਆਂ ਜਾ ਕੇ, ਐਂ ਨਹੀਂ ਹੱਲ ਹੋਣਾ। ਸੋ ਅਰਦਾਸ ਕਰਦੇ ਹਾਂ ਕਿ ਉਸ ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲੇ। ਬਹੁਤ ਕੁਝ ਵੇਖਣਾ ਸੀ ਉਹਨੇ ਇਸ ਦੁਨੀਆ ਵਿੱਚ। ਉਹਦੀ ਭੈਣ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਆਈਆਂ, ਰੱਖੜੀ ਬੰਨ੍ਹ ਰਹੀ ਹੈ, ਤੇ ਦੂਜੀਆਂ ਫੋਟੋਆਂ ਜਿਹੜੀਆਂ ਜਦੋਂ ਉਹਦੀ ਲਾਸ਼ ਨੂੰ ਉਹ ਸ਼ਮਸ਼ਾਨ ਘਾਟ ਦੇ ਵਿੱਚੋਂ ਕੱਢਿਆ ਜਦੋਂ, ਨਹੀਂ ਵੇਖੀ ਜਾਂਦੀਆਂ। ਜੇ ਤੁਸੀਂ ਵੀ ਵੇਖੋ ਨਾ, ਸੱਚੀ ਰੂਹ ਕੰਬਦੀ ਯਾਰ ਵੀ ਇਸ ਤਰ੍ਹਾਂ ਦੀ ਦਰਿੰਦਗੀ ਕੋਈ ਇਨਸਾਨ ਨਹੀਂ ਕਰ ਸਕਦਾ, ਤਾਂ ਸੱਚੀ ਕਿਸੇ ਸ਼ੈਤਾਨ ਦਾ ਕੰਮ। ਸੋ ਜਿਨ੍ਹਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਜਾਂ ਮੇਰੀਆਂ ਗੱਲਾਂ ਨਾਲ ਸਹਿਮਤ ਨੇ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਵਿਦਵਾਨਾਂ ਨੂੰ ਹਾਲੇ ਵੀ ਇਹਨਾਂ ਸ਼ੈਤਾਨਾਂ ਦਾ, ਇਹਨਾਂ ਹੈਵਾਨਾਂ ਦਾ ਹੇਜ ਆਉਂਦਾ ਨਾ, ਤਾਂ ਉਹ ਗੱਲਾਂ ਹਜਮ ਕਰ ਲਿਓ। ਤੁਹਾਡਾ ਸਾਰਿਆਂ ਦਾ ਬਹੁਤ।